ਇਸ ਵਾਰ ਦੀਵਾਲੀ ਤੇ ਪਟਾਕਿਆਂ ਦਾ ਸ਼ੋਰ ਘੱਟ ਹੋਵੇਗਾ, ਕਿਉਂਕਿ ਪੰਜਾਬ 'ਚ 2 ਘੰਟੇ ਲਈ ਗ੍ਰੀਨ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਪਰ ਇਸ ਵਿਚਕਾਰ ਸਵਾਲ ਇਹ ਹੈ ਕਿ ਆਖਰ ਗ੍ਰੀਨ ਪਟਾਕੇ ਕੀ ਨੇ? ਖੁਦ ਦੁਕਾਨਦਾਰ ਵੀ ਉਲਝੇ ਵਿਖ ਰਹੇ ਨੇ। ਤਰ੍ਹਾਂ ਤਰ੍ਹਾਂ ਦੇ ਪਟਾਕਿਆਂ ਨਾਲ ਬਾਜ਼ਾਰ ਸਜੇ ਹੋਏ ਨੇ। ਰੌਣਕ ਤਾਂ ਕੋਈ ਖਾਸ ਨਹੀਂ, ਕਿਉਂਕਿ ਪੰਜਾਬ 'ਚ ਦੀਵਾਲੀ ਪਾਬੰਦੀਆਂ ਵਾਲੀ ਹੈ। ਦੀਵਾਲੀ ਤੇ 2 ਘੰਟੇ ਗ੍ਰੀਨ ਪਟਾਕੇ ਚਲਾਉਣ ਦੀ ਇਜਾਜ਼ਤ ਕੈਪਟਨ ਸਰਕਾਰ ਨੇ ਦਿੱਤੀ ਹੈ। 14 ਨਵੰਬਰ ਦੀਵਾਲੀ ਵਾਲੇ ਦਿਨ ਰਾਤ 8 ਵਜੇ ਤੋਂ 10 ਵਜੇ ਤੱਕ ਪਟਾਕੇ ਚਲਾਏ ਜਾ ਸਕਦੇ ਨੇ। 30 ਨਵੰਬਰ ਗੁਰਪੁਰਬ ਵਾਲੇ ਦਿਨ ਸਵੇਰੇ 4 ਵਜੇ ਤੋਂ 5 ਵਜੇ ਤੱਕ ਤੇ ਰਾਤ 9 ਵਜੇ ਤੋਂ 10 ਵਜੇ ਤੱਕ ਪਟਾਕੇ ਚਲਾਉਣ ਦੀ ਇਜਾਜ਼ਤ ਹੈ। 25 ਦਸੰਬਰ ਕ੍ਰਿਸਮਸ ਵਾਲੇ ਦਿਨ ਰਾਤ 11:55 ਤੋਂ ਲੈ ਕੇ 12:30 ਵਜੇ ਤੱਕ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਹੈ, ਯਾਨੀ ਕਿ ਕੁੱਲ 35 ਮਿੰਟ। ਬੇਸ਼ੱਕ ਇਹ ਫੈਸਲੇ ਲੋਕਾਂ ਦੀ ਸਿਹਤ ਵਾਸਤੇ ਚੰਗੇ ਨੇ, ਪਰ ਪਟਾਕਿਆਂ ਦੇ ਵਪਾਰ ਨਾਲ ਜੁੜੇ ਕਾਰੋਬਾਰੀ ਇਸ ਤੋਂ ਖਾਸੇ ਨਾਰਾਜ਼ ਨੇ। ਕੁਰਾਲੀ 'ਚ ਪਟਾਕਿਆਂ ਦੀ ਹੋਲਸੇਲ ਦੀ ਵੱਡੀ ਮਾਰਕੀਟ ਹੈ, ਜਿੱਥੋਂ ਚੰਡੀਗੜ੍ਹ, ਪੰਜਾਬ ਤੇ ਹਿਮਾਚਲ ਪ੍ਰਦੇਸ਼ ਦੇ ਵਪਾਰੀ ਪਟਾਕੇ ਲੈ ਜਾਂਦੇ ਨੇ। ਹੁਣ ਇੱਥੇ ਸਰਕਾਰ ਦੇ ਗ੍ਰੀਨ ਪਟਾਕਿਆਂ ਵਾਲੇ ਫੈਸਲੇ ਨੇ ਕਾਫੀ ਕਨਫਿਊਜ਼ਨ ਪੈਦਾ ਕਰ ਦਿੱਤੀ ਹੈ ਕਿ ਆਖਰ ਗ੍ਰੀਨ ਪਟਾਕੇ ਹੈ ਕੀ?
ਪਹਿਲਾਂ ਤਾਂ ਮੈਂ ਬਹੁਤ ਸ਼ੁਕਰੀਆ ਗਵਰਨਮੈਂਟ ਦਾ ਬਹੁਤ ਕਰਦੇ, ਸਾਨੂੰ ਖੁਸ਼ੀਆਂ ਖੋਲੀ ਮਾੜੀ ਜਿਹੀ ਪਾਣੀ ਸਾਨੂੰ ਪਾ ਰਿਹਾ ਮੂੰਹ 'ਚ, ਕੁਛ ਹੋ ਰਿਹਾ ਹੈਗਾ ਦਾ। ਬਾਕੀ ਮੈਂ ਜਿਹੜਾ ਪੁੱਛਣਾ ਗ੍ਰੀਨ ਪਟਾਕੇ ਹੈ, ਪਹਿਲਾਂ ਉਹਦੇ ਪੁੱਛੋ ਵੀ ਡੈਫੀਨੇਸ਼ਨ ਕਿਆ ਗ੍ਰੀਨ ਪਟਾਕੇ ਹੈ, what does content it contains ਹੈਗਾ।
ਬਿਲਕੁਲ ਬਿਲਕੁਲ, ਅਸੀਂ ਉਹੀ ਜਾਣਨਾ ਚਾਹੁੰਦੇ, ਸਮਝਣਾ ਚਾਹੁੰਦੇ ਕਿ ਹੈ ਕੀ ਹੈ, ਕੀ ਕੰਟੈਂਟ ਕੀ ਹੈ ਉਹਨਾਂ ਦਾ, ਬਾਕੀ ਪਟਾਕਿਆਂ ਤੋਂ ਅੱਡ ਕਿੱਦਾਂ ਹੈ?
ਕਿਆ ਹੈ ਉਹੀ ਸੋ ਜਿਹਨੇ ਕੁਐਸਚਨ ਪੁੱਟ ਕਰਿਆ ਉਸ ਨੂੰ ਪੁੱਛੋ, ਗ੍ਰੀਨ ਪਟਾਕੇ ਦਾ ਡੈਫੀਨੇਸ਼ਨ ਪੁੱਛੋ, that will answer this question ਹੈਗਾ ਨਾ। ਕੋਈ nobody knows what is a green. Green ਦੀ ਐਵਰੀਥਿੰਗ, ਪੇੜ ਹੈ, ਸਭ ਗ੍ਰੀਨ ਹੀ ਗ੍ਰੀਨ ਹੈ। ਬਾਕੀ ਐਨਕਾਂ ਲਗਾ ਦੋ, ਅੱਖਾਂ ਦੇ ਗ੍ਰੀਨ ਨਿਕਲ ਆਜੋਗੇ, ਜੇ ਦੂਏ ਬਰਾਊਨ ਕਲਰ ਲਾ ਦੋਗੇ ਬਰਾਊਨ ਦਿਖੇਗੇ, ਕਾਲੀ ਲਾ ਦਿਓ ਕਾਲੇ ਦਿਖੇਗੇ, ਜਿਹੇ ਮਰਜ਼ੀ ਲਗਾ ਦੋ, ਹੋਰ ਕਿਆ।
ਪਰ pollution ਦਾ ਕੀ ਫਰਕ ਹੈ ਗ੍ਰੀਨ ਪਟਾਕੇ ਦਾ ਤੇ ਦੂਜੇ ਪਟਾਕੇ ਦਾ?
ਗ੍ਰੀਨ ਉਹ ਤਾਂ ਇੱਕ ਜੈਸ ਉਹ ਮੇਕ ਦਾ ਪਬਲਿਕ ਫੂਲ ਹੈ ਜਾਂ ਮੇਕ ਦਾ ਐਡਮਿਨਿਸਟ੍ਰੇਸ਼ਨ ਫੂਲ ਹੈਗਾ, ਉਹ ਕੁਛ ਨਹੀਂ ਜਿਹਨੇ ਆਰਡਰ ਕਰ ਦਿੱਤਾ, ਹੋਰ ਕੀ ਪਤਾ। ਗ੍ਰੀਨ ਪਹਿਲਾਂ ਆਪਣਾ ਡੈਫੀਨੇਸ਼ਨ ਦਿਓ ਵੀ ਗ੍ਰੀਨ ਕਿਆ ਹੈ, ਮਤਲਬ what is green ਹੈ।
ਗ੍ਰੀਨ ਕੋਈ ਪਟਾਕਾ ਨਹੀਂ, pollution ਹਰੇਕ ਪਟਾਕੇ ਨਹੀਂ ਕਰਨਾ, ਕੋਈ ਗ੍ਰੀਨ ਆ ਜਾਂ ਕੁਝ ਵੀ ਆ। ਗੱਲ ਇਹ ਹੈ ਵੀ ਜੇ ਗਵਰਨਮੈਂਟ ਚਾਹੁੰਦੀ ਹੈ ਵੀ ਅਸੀਂ pollution ਰੋਕਣਾ, ਤਾਂ ਜਿਹੜੀਆਂ ਫੈਕਟਰੀਆਂ ਇਹ ਚੀਜ਼ਾਂ ਬਣਾਉਂਦੀਆਂ ਨੇ, ਉੱਥੇ ਕਿਉਂ ਨਹੀਂ ਰੱਸਾ ਕੱਸਦੀਆਂ? ਇੱਕ ਦੁਕਾਨਦਾਰ ਨੂੰ ਕਿਉਂ ਤੰਗ ਕਰਦੇ ਨੇ ਇਹ?
सर, मेरा एक कोई निवेदन है, जो खुद ही उलझे हैं साहिल पर, औरों को किनारा क्या देंगे?
सरकार के अमरिंदर के अपने हाथ बंधे हुए, सेंटर की सरकार जो है 60 सरमाएदारों पे बिकी हुई है, जो खुद ही उलझे हैं साहिल पर औरों को किनारा क्या देंगे।
ਸਿਰਫ ਪੰਜਾਬ ਹੀ ਨਹੀਂ, ਹੋਰ ਵੀ ਕਈ ਸੂਬਿਆਂ ਨੇ ਲੋਕਾਂ ਨੂੰ ਸਿਰਫ ਗ੍ਰੀਨ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਹੈ। ਇਹ ਗ੍ਰੀਨ ਪਟਾਕੇ National Environmental Engineering Research Institute ਦੀ ਖੋਜ ਹੈ। ਗ੍ਰੀਨ ਪਟਾਕੇ ਵਿਖਣ, ਸਾੜਨ ਤੇ ਆਵਾਜ਼ 'ਚ ਆਮ ਪਟਾਕਿਆਂ ਦੀ ਤਰ੍ਹਾਂ ਹੁੰਦੇ ਨੇ। ਆਮ ਪਟਾਕਿਆਂ ਦੀ ਤੁਲਨਾ 'ਚ ਗ੍ਰੀਨ ਪਟਾਕੇ 40 ਤੋਂ 50% ਘੱਟ ਹਾਨੀਕਾਰਕ ਗੈਸ ਪੈਦਾ ਕਰਦੇ ਨੇ। ਚਾਰ ਤਰ੍ਹਾਂ ਦੇ ਹੁੰਦੇ ਨੇ ਗ੍ਰੀਨ ਪਟਾਕੇ। ਸੇਫ ਵਾਟਰ ਰਿਲੀਜ਼ਰ, ਪਟਾਕੇ ਸੜਨ ਤੋਂ ਬਾਅਦ ਪਾਣੀ ਦੇ ਕਣ ਪੈਦਾ ਕਰਦੇ ਨੇ। ਸਟਾਰ ਕ੍ਰੈਕਰ ਸਲਫਰ ਤੇ ਨਾਈਟ੍ਰੋਜਨ ਘੱਟ ਮਾਤਰਾ 'ਚ ਪੈਦਾ ਕਰਦੇ ਨੇ। ਸਫਲ ਪਟਾਕੇ ਆਮ ਪਟਾਕੇ ਦੀ ਤੁਲਨਾ 'ਚ 50 ਤੋਂ 60% ਘੱਟ ਐਲੂਮੀਨੀਅਮ ਹੁੰਦਾ ਹੈ। ਅਰੋਮਾ crackers ਘੱਟ ਹਾਨੀਕਾਰਕ ਗੈਸ ਪੈਦਾ ਹੁੰਦੀ ਹੈ ਤੇ ਖੁਸ਼ਬੂ ਵੀ ਦਿੰਦੇ ਨੇ। ਹੁਣ ਇਹ ਮੰਡੀ ਗੋਬਿੰਦਗੜ੍ਹ ਹੈ। ਇੱਥੇ ਪਟਾਕੇ ਸਜੇ ਦੇ ਸਜੇ ਰਹਿ ਗਏ ਕਿਉਂਕਿ ਸਰਕਾਰ ਨੇ ਪਟਾਕੇ ਚਲਾਉਣ ਤੇ ਪਾਬੰਦੀ ਲਗਾ ਦਿੱਤੀ ਹੈ। ਮੰਡੀ ਗੋਬਿੰਦਗੜ੍ਹ 'ਚ 9 ਤੋਂ 10 ਨਵੰਬਰ ਦੀ ਦਰਮਿਆਨੀ ਰਾਤ ਤੋਂ ਲੈ ਕੇ 30 ਨਵੰਬਰ ਤੇ 1 ਦਸੰਬਰ ਦੀ ਰਾਤ ਨੂੰ ਪਟਾਕਿਆਂ ਤੇ ਪੂਰੀ ਤਰ੍ਹਾਂ ਰੋਕ ਹੈ ਕਿਉਂਕਿ ਉੱਥੇ ਹਵਾ ਦੀ ਗੁਣਵੱਤਾ ਬੇਹੱਦ ਖਰਾਬ ਹੈ। ਦੁਕਾਨਦਾਰਾਂ ਦਾ ਨੁਕਸਾਨ ਤਾਂ ਹੋਇਆ ਹੀ, ਲੋਕਾਂ ਦੇ ਚਿਹਰੇ ਵੀ ਉਤਰ ਗਏ।
ਸਰ, ਬਹੁਤ ਹੀ ਗਲਤ ਸਟੈਪ ਚੱਕਿਆ ਗਵਰਨਮੈਂਟ ਨੇ, ਜਿਹੜਾ ਚੱਕਿਆ ਪਟਾਕਿਆਂ ਦੇ ਬੈਨ ਦੇ ਉੱਤੇ। ਦੇਖੋ, ਆਪਾਂ ਕੋਵਿਡ ਦੇ ਟਾਈਮ ਦੇ ਵਿੱਚੋਂ ਨਿਕਲੇ, ਇੰਨਾ ਡਿਪਰੈਸਿੰਗ ਟਾਈਮ ਸੀਗਾ, ਪੈਂਡੇਮਿਕ ਨੂੰ ਸਰਵਾਈਵ ਕੀਤਾ, ਇੰਨੇ ਬੰਦੇ ਮਰੇ, ਕਈਆਂ ਦੇ ਘਰਾਂ ਦੇ ਵਿੱਚ ਕਿੰਨਾ ਦੁੱਖ ਫੈਲਿਆ, ਕਿੰਨਾ ਡਿਪਰੈਸਿੰਗ ਟਾਈਮ ਸੀਗਾ ਉਹ। ਮਸਾਂ ਮਸਾਂ ਤਿਉਹਾਰਾਂ ਦੀ ਖੁਸ਼ੀ ਦੇ ਵਿੱਚ ਲੋਕ ਥੋੜ੍ਹਾ ਜਿਹਾ ਉੱਭਰ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਲੋਕਾਂ ਨੇ ਪਟਾਕਿਆਂ ਦੇ ਥਰੂ ਖੁਸ਼ੀਆਂ ਮਨਾਉਣੀਆਂ ਨੇ। ਦੀਵਾਲੀ ਦਾ ਤਿਉਹਾਰ ਹੀ ਇਹੋ ਜਿਹਾ ਹੁੰਦਾ, ਆਪਸ ਦੇ ਵਿੱਚ ਮਿਲਦੇ ਆ, ਜੁਲਦੇ ਆ, ਬੱਚਿਆਂ ਨੇ ਪਟਾਕੇ ਮਚਾਉਣੇ ਹੁੰਦੇ ਨੇ, ਉਹਨਾਂ ਦਾ ਇਹੀ ਤਾਂ ਖੁਸ਼ੀ ਹੁੰਦੀ ਉਹਨਾਂ ਦੀ। ਰਾਤ ਨੂੰ ਦੋ ਚਾਰ ਫੁੱਲਝੜੀਆਂ, ਫਿਰ ਦੋ ਚਾਰ ਪਟਾਕੇ ਮਚਾ ਕੇ ਜੇ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਤਾਂ ਉਹਦੇ ਵਿੱਚ ਇਹਨਾਂ ਨੂੰ ਤਾਂ ਕੋਈ ਹਰਜ ਨਹੀਂ ਹੋਣਾ ਚਾਹੀਦਾ।
ਇਹ ਸਰਕਾਰ ਨੇ ਬਹੁਤ ਗਲਤ ਕੀਤਾ ਕਿ ਖੰਨੇ 'ਚ ਸਿਰਫ ਬੈਨ ਕਰਤੇ ਅਤੇ ਸਮਰਾਲਾ ਪੈਲ ਖੁੱਲ੍ਹਾ ਹੈ। ਇਹ ਬਹੁਤ ਗਲਤ ਗੱਲ ਹੈ ਕਿ ਉੱਥੇ pollution ਨਹੀਂ ਫੈਲੂਗਾ। ਆਹ ਤਾਂ ਬਹੁਤ ਗਲਤ ਗੱਲ ਹੈ ਜੀ। 6 ਮਹੀਨੇ ਬਾਅਦ ਹੁਣ ਲੋਕਡਾਊਨ ਤੋਂ ਹੁਣ ਸਕੂਲ ਗਏ ਸੀ, ਸਕੂਲ ਵੀ ਬੰਦ ਸੀ। ਹੁਣ ਸਰਕਾਰ ਨੇ ਇਹ 'ਤੇ ਵੀ ਬੈਨ ਲਾਤਾ। ਹੁਣ ਅਸੀਂ ਦੀਵਾਲੀ ਕਿਵੇਂ ਮਨਾਈਏ?
ਪਟਾਕੇ ਤਾਂ ਸਾਲ ਬਾਅਦ ਤਿਉਹਾਰ ਆਉਂਦਾ ਜੀ। ਕਿੰਨਾ ਕੁ ਬੰਦਾ ਚਲਾਉਂਦਾ ਪਟਾਕੇ? ਸਾਲ ਬਾਅਦ 2 ਕੁ ਘੰਟੇ ਚਲਾ ਲੂਗਾ, ਇੰਨਾ ਕਿ ਬੱਚੇ ਵੀ ਖੁਸ਼ ਹੋ ਜਾਂਦੇ ਹੈਗੇ ਆ। ਬੈਨ ਤਾਂ ਪਹਿਲੋਂ ਦੇਖਣਾ ਚਾਹੀਦਾ ਵੀ ਜਿਵੇਂ ਇਹਨਾਂ ਨੇ ਲਾਇਸੈਂਸ ਲਾਗੂ ਕੀਤੇ ਹੈਗੇ ਆ, ਇਹ ਤਾਂ ਪਹਿਲੋਂ ਸੋਚਣਾ ਚਾਹੀਦਾ।
ਨਿਰਾਸ਼ਾ ਹੋਈ ਹੈ ਇਹਦੇ ਨਾਲ, ਕਿਉਂਕਿ ਸਾਲ ਬਾਅਦ ਤਿਉਹਾਰ ਆਉਂਦਾ। ਜੇ ਬੱਚੇ ਹੁਣ ਵੀ ਪਟਾਕੇ ਨਹੀਂ ਚਲਾਉਣਗੇ ਤਾਂ ਫਿਰ ਕਦੋਂ ਚਲਾਉਣਗੇ?
ਭਾਰਤ 'ਚ ਪਟਾਕਿਆਂ ਦਾ ਕਰੋੜਾਂ ਦਾ ਕਾਰੋਬਾਰ ਹੁੰਦਾ ਹੈ। ਦੇਸ਼ 'ਚ ਵਿਕਣ ਵਾਲੇ 80% ਪਟਾਕੇ ਤਾਮਿਲਨਾਡੂ ਦੇ ਸ਼ਿਵਕਾਸ਼ੀ 'ਚ ਬਣਦੇ ਨੇ। ਸਾਲ 2019 'ਚ ਸ਼ਿਵਕਾਸ਼ੀ 'ਚ 6000 ਕਰੋੜ ਦਾ ਪਟਾਕਿਆਂ ਦਾ ਕਾਰੋਬਾਰ ਹੋਇਆ ਸੀ, ਜਦਕਿ ਭਾਰਤ 'ਚ 9000 ਕਰੋੜ ਦਾ। ਤਕਰੀਬਨ 5 ਲੱਖ ਲੋਕਾਂ ਨੂੰ ਇਸ ਦੇ ਜ਼ਰੀਏ ਰੋਜ਼ਗਾਰ ਮਿਲਦਾ ਹੈ।
ਪਿਛਲੇ ਸਾਲ ਦੇ ਮੁਕਾਬਲੇ 30% ਦੇ ਲਗਭਗ ਇਸ ਵਾਰ ਕਮ ਹੈ ਤੇ ਲੱਖਾਂ ਰੁਪਏ ਦੀ ਇਨਵੈਸਟਮੈਂਟ ਤੇ ਖਤਰਾ ਮੰਡਰਾ ਰਿਹਾ ਹੈ।